ਇੱਧਰ ਨਹੀਂ ਲਾਣਾ ਨਾ ਹਜੇ।
ਹਾਂ ਜੀ, ਹਾਂ ਬਾਈ।
ਚੱਕੀ ਮਾੜਾ ਸ਼ੀਸ਼ਾ। ਹਾਂਜੀ, ਜਿੰਨੇ ਵੀ ਤੁਸੀਂ ਭਰਾ ਇੱਥੇ ਲਾਈਵ ਗੱਲਬਾਤ ਨਾਲ ਜੁੜੋਗੇ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆ ਤੁਸੀਂ ਦੇਖ ਲਓ ਵੀ ਜਿਹੜੀਆਂ ਪੰਪਾਂ ਤੇ ਲਾਈਨਾਂ ਲੱਗੀਆਂ ਨੇ, ਲਾਈਨਾਂ ਲੱਗਣ ਦਾ ਕਾਰਨ ਕੀ ਹੈ? ਜੇ ਸਾਡਾ ਕੋਟਦਨਾ ਛੋਟਾ ਜਿਹਾ ਪਿੰਡ ਆ, ਚਲ ਕੋਟਦਨਾ ਸਾਡਾ ਪਿੰਡ ਕਾਫੀ ਵੱਡਾ ਹੈ, ਪਰ ਪੰਪ ਜਿਹੜਾ ਸਾਡਾ ਛੋਟਾ ਜਿਹਾ, ਉੱਤੇ ਲਾਈਨਾਂ ਲੱਗ ਸਕਦੇ ਨੇ ਇੰਨੇ ਇੰਨੀਆਂ ਲਾਈਨਾਂ। ਇਹ ਲਾਈਨਾਂ ਲੱਗਣ ਦਾ ਕੀ ਕਾਰਨ ਹੈ? ਇਹ ਲਾਈਨਾਂ ਲੱਗਣ ਦਾ ਕਾਰਨ ਹੈਗਾ ਜਿਹੜਾ ਟਰੱਕ ਡਰਾਈਵਰਾਂ ਵੀਰਾਂ ਦੀ ਹੜਤਾਲ। ਟਰੱਕ ਡਰਾਈਵਰ ਵੀਰਾਂ ਦੀ ਜਿਹੜੀ ਹੜਤਾਲ ਹੈ, ਹੁਣ ਜੇ ਆਪਾਂ ਟਰੱਕ ਡਰਾਈਵਰ ਵੀਰਾਂ ਦੀ ਗੱਲ ਕਰੀਏ, ਸਾਨੂੰ ਸਾਰਿਆਂ ਨੂੰ ਟਰੱਕ ਡਰਾਈਵਰ ਭਰਾਵਾਂ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਟਰੱਕ ਡਰਾਈਵਰ ਭਰਾ ਸਾਡੇ ਜਿਹੜੇ ਪੰਜਾਬ ਦੇ ਨੇ, ਖਾਸ ਕਰਕੇ ਜਿਹੜੇ ਉਹਨਾਂ ਦੇ ਆਪਾਂ ਗੱਲ ਕਰੀਏ, ਸਾਰੇ ਹੀ ਜਿਹੜੇ ਆਮ ਘਰਾਂ ਤੋਂ ਨੇਗੇ। ਜਿਹੜੀ ਮੋਦੀ ਸਰਕਾਰ ਉਹਨਾਂ ਦੇ ਕਾਨੂੰਨ ਲੈ ਕੇ ਆਈ ਹੈ, ਕਾਨੂੰਨ ਕੀ ਲੈ ਕੇ ਆਈ ਹੈ? ਸਾਨੂੰ ਸਾਰੇ ਟਰੱਕ ਡਰਾਈਵਰਾਂ ਦੀ ਸਭ ਤੋਂ ਪਹਿਲਾਂ ਤਾਂ ਭਰਾਵਾਂ ਦੀ ਹੜਤਾਲ ਦਾ ਸਮਰਥਨ ਕਰਨਾ ਚਾਹੀਦਾ ਹੈ। ਮੋਦੀ ਸਰਕਾਰ ਕਾਨੂੰਨ ਕੀ ਲੈ ਕੇ ਆਈ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੀ ਲੱਗ ਗਿਆ ਕਿ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਜੁਰਮਾਨਾ। 7 ਲੱਖ ਰੁਪਏ ਜਿਹੜਾ ਹੁਣ ਜੁਰਮਾਨੇ ਦੀ ਆਪਾਂ ਗੱਲ ਕਰੀਏ, ਟਰੱਕ ਡਰਾਈਵਰ ਭਰਾ ਕਿੰਨੇ ਕੁ ਅਮੀਰ ਨੇਗੇ? ਸਾਰੇ ਹੀ ਆਮ ਘਰਾਂ ਦੇ ਮੁੰਡੇ ਨੇਗੇ, ਸਾਰੇ ਗਰੀਬ ਘਰਾਂ ਦੇ ਮੁੰਡੇ ਨੇਗੇ। ਇੱਕ ਟਰੱਕ ਡਰਾਈਵਰ ਦੀ ਕਮਾਈ ਕਿੰਨੀ ਕੁ ਹੈ? ਟਰੱਕ ਡਰਾਈਵਰ ਦੀ ਕਮਾਈ ਇੱਕ ਦੀ 10, 15, 20 ਹਜ਼ਾਰ ਰੁਪਏ ਮਹੀਨੇ ਦੀ ਕਮਾਈ ਹੋਊਗੀ। ਹੁਣ ਜਿਹੜਾ ਕਮਾਈ ਆ, ਜਿਹੜੀ ਹੁਣ ਇਹ ਟਰੱਕ ਡਰਾਈਵਰ ਭਰਾਵਾਂ ਦੀ ਕਮਾਈ ਆ, ਹੁਣ ਇੰਨਾ ਜਿਹੜਾ ਇਹ ਵਿਚਾਰੇ ਕਿੱਥੋਂ ਭਰਨਗੇ ਆਪਣਾ, ਜੇ ਆਪਾਂ ਗੱਲ ਕਰੀਏ, ਇੰਨਾ ਜਿਹੜਾ ਜੁਰਮਾਨਾ ਕਿੱਥੋਂ ਭਰਨਗੇ? ਠੀਕ ਆ, ਜੇ ਕਿਸੇ ਨੇ ਹੁਣ ਜੇ ਕਿਸੇ ਤੋਂ ਇਹੋ ਜਿਹਾ ਘਟਨਾ ਜਿਹੜੀ ਵਾਪਰਦੀ ਵੀ ਆ, ਉਹ ਘਟਨਾ ਪਹਿਲਾਂ ਜਾਂਚਿਆ ਜਾਵੇ ਕਿ ਤੋਂ ਕਿਵੇਂ ਵਾਪਰਦੀ ਆ, ਘਟਨਾ ਵਾਪਰਨ ਦਾ ਕਾਰਨ ਕੀ ਹੋਇਆ। ਹੁਣ ਇਹ ਲਿਆ ਕੇ ਜਿਹੜੀ ਕਿ ਸਰਕਾਰ ਹੁਣ ਕਾਨੂੰਨ ਮੜ੍ਹ ਦਿੰਦੀ ਆ, ਕਾਨੂੰਨ ਲਿਆ ਕੇ ਬਣਾ ਤੇ ਕਾਨੂੰਨ ਪਹਿਲਾਂ ਕਿਸਾਨਾਂ ਦੇ ਕਾਨੂੰਨ ਲੈ ਕੇ ਆਏ, ਉਹ ਤਾਂ ਦੇਖੋ ਆਪਾਂ ਪੂਰਾ ਦੇਖੋ ਆਪਾਂ ਵੱਡੇ ਆਪਾਂ ਦਿੱਲੀ ਦੇ ਵਿੱਚ ਇਕੱਠ ਕੀਤੇ, ਉਹਦਾ ਕਾਨੂੰਨ ਆਪਾਂ ਕਰਾ ਲਏ ਕੈਂਸਲ। ਹੁਣ ਜਿਹੜੇ ਟਰੱਕ ਡਰਾਈਵਰ ਭਰਾਵਾਂ ਦੇ ਕਾਨੂੰਨ ਲੈ ਕੇ ਆਏ, ਇਹ ਬਹੁਤ ਗਲਤ ਨੇਗੇ, ਕਿਉਂਕਿ ਐਂ ਤਾਂ ਹਰ ਇੱਕ ਟਰੱਕ ਡਰਾਈਵਰ ਬੰਨ੍ਹਿਆ ਜਾਇਆ ਕਰੂਗਾ ਵਿਚਾਰਾ, ਫਿਰ ਤਾਂ ਇਹਨਾਂ ਦੇ ਕੋਈ ਸਾਰੇ ਦੀ ਗੱਲ ਨਹੀਂ ਰਹਿਣੀ। ਇਹ ਦੋ ਤਿੰਨ ਇਹਨਾਂ ਦੀਆਂ ਗੱਲਾਂ ਸਹੀ ਨੇਗੀਆਂ ਟਰੱਕ ਡਰਾਈਵਰਾਂ ਦੀਆਂ, ਇਹਨਾਂ ਦੇ ਭਰਾਵਾਂ ਦੀਆਂ। ਜੇ ਕਿਤੇ ਕੋਈ ਘਟਨਾ ਵਾਪਰ ਵੀ ਜਾਂਦੀ ਹੈ, ਜੇ ਉੱਥੇ ਟਰੱਕ ਡਰਾਈਵਰ ਕੋਈ ਖੜਨਾ ਚਾਹੁੰਦਾ ਤਾਂ ਸਾਡੇ ਲੋਕ ਨਹੀਂ ਘੱਟ ਹੈਗੇ, ਲੋਕ ਇਹਨਾਂ ਨੂੰ ਕੁੱਟਣ ਮਾਰਨ ਆ ਪੈਂਦੇ ਨੇ ਭਰਾਵਾਂ ਨੂੰ, ਟਰੱਕ ਡਰਾਈਵਰਾਂ ਨੂੰ। ਤੇ ਦੂਜੀ ਗੱਲ ਇਹ ਆ, ਜਿਹੜੀ ਇੱਕ ਟਰੱਕ ਡਰਾਈਵਰ ਮੈਂ ਵੀਰ ਦੀ ਵੀਡੀਓ ਸੁਣ ਰਿਹਾ ਸੀਗਾ, ਕਹਿੰਦਾ ਫਿਰ ਠੀਕ ਆ ਜੇ ਐਕਸੀਡੈਂਟ ਕੋਈ ਵਾਪਰ ਗਿਆ, ਸਾਡਾ ਟਰੱਕ ਡਰਾਈਵਰ ਭਰਾ ਉੱਥੇ ਖੜੂਗਾ, ਪਰ ਜੇ ਜਨਤਾ ਨੇ ਕਿਸੇ ਨੇ ਕੁੱਟਮਾਰ ਕੀਤੀ ਤਾਂ ਉਹਦਾ ਜ਼ਿੰਮੇਵਾਰ ਸਰਕਾਰ, ਉਹਦੇ ਲਈ ਵੀ ਕਾਨੂੰਨ ਬਰਾਬਰ ਦਾ ਬਣਾਵੇ। ਅਸੀਂ ਕਹਿੰਦਾ ਮਰੀਜ਼ ਨੂੰ ਦਾਖਲ ਵੀ ਕਰਾਵਾਂਗੇ। ਟਰੱਕ ਡਰਾਈਵਰ ਇੱਕ ਭਰਾ ਦੀ ਮੈਂ ਵੀਡੀਓ ਸੁਣ ਰਿਹਾ ਸੀ, ਕਹਿੰਦਾ ਪਰ ਜੇ ਸਾਡੇ ਤੇ ਕੁੱਟਮਾਰ ਕਰਦੇ ਆ, ਉਹਨਾਂ ਤੇ ਵੀ 307 ਦਾ ਪਰਚਾ ਹੋਣਾ ਚਾਹੀਦਾ, ਕਿਸੇ ਨੇ ਸਾਡੀ ਕੁੱਟਮਾਰ ਕਰਤੀ। ਕਸੂਰ ਕਹਿੰਦਾ ਕਈ ਥਾਵਾਂ ਤੇ ਮੈਂ ਦੇਖਿਆ ਟਰੱਕ ਡਰਾਈਵਰ ਦਾ ਕਸੂਰ ਨਹੀਂ ਹੁੰਦਾ। ਹੁਣ ਟਰੱਕ ਡਰਾਈਵਰ ਦਾ ਕਸੂਰ ਨਹੀਂ ਹੁੰਦਾ ਤੇ ਕਸੂਰ ਹੁੰਦਾ ਮੋਟਰਸਾਈਕਲ ਵਾਲੇ ਦਾ, ਗੱਡੀ ਵਾਲੇ ਦਾ। ਤੇ ਗੁੱਸਾ ਆਪਾਂ ਕਿਹਦੇ ਤਾਰਦੇ? ਟਰੱਕ ਡਰਾਈਵਰ ਤੇ। ਗੁੱਸਾ ਟਰੱਕ ਡਰਾਈਵਰ ਤੇ ਤਾਰਿਆ ਜਾਂਦਾ। ਮੈਂ ਬਹੁਤ ਵਾਰੀ ਦੇਖਿਆ ਵੀ ਟਰੱਕ ਡਰਾਈਵਰ ਵਾਲੇ ਹਰ ਇੱਕ ਥਾਂ ਤੇ ਦੋਸ਼ੀ ਆ, ਹਰ ਇੱਕ ਥਾਂ ਤੇ ਟਰੱਕ ਡਰਾਈਵਰ ਥੋੜ੍ਹਾ ਦੋਸ਼ੀ ਹੁੰਦਾ। ਇਸ ਕਰਕੇ ਜਿਹੜਾ ਇਹ ਕਾਨੂੰਨ ਲੈ ਕੇ ਆਏ ਨੇ ਬਹੁਤ ਗਲਤ ਹੈ, ਕਿਉਂਕਿ ਨਾ ਤਾਂ ਟਰੱਕ ਡਰਾਈਵਰ ਜੇ 10 ਸਾਲ ਦੀ ਸਜ਼ਾ ਕੱਟੂ, ਉਹਦਾ ਤਾਂ ਘਰ ਦੇ ਵਿੱਚ ਬਾਈ ਇਹ ਹਿਸਾਬ ਲਾ ਲਓ ਵੀ ਚੁੱਲ੍ਹੇ ਦੇ ਵਿੱਚ ਘਾਹ ਉੱਗ ਪੈਣਾ ਤੇ 7 ਲੱਖ ਰੁਪਏ ਜਿਹੜਾ ਉਹ 7 ਲੱਖ ਰੁਪਏ ਕਿੱਥੋਂ ਲੈ ਕੇ ਆਊਗਾ ਉਹ 7 ਲੱਖ ਰੁਪਏ ਜਿਹੜਾ। ਤੇ ਇਸ ਕਰਕੇ ਜਿਹੜਾ ਕਾਨੂੰਨ ਆ ਇਹ ਇਹਨਾਂ ਦੇ ਭਰਾਵਾਂ ਦੇ, ਕਿਉਂਕਿ ਇਹ ਗਰੀਬ ਆਪਣੇ ਆਪਾਂ ਸਾਰੇ ਹੀ ਵੈਸੇ ਗਰੀਬ ਆ ਬਾਈ, ਆਮ ਘਰਾਂ ਦੇ ਮੁੰਡੇ ਨੇਗੇ ਟਰੱਕ ਡਰਾਈਵਰ, ਇਹਨਾਂ ਦੇ ਆਪਾਂ ਹੱਕ ਦੇ ਵਿੱਚ ਖੜੀਏ। ਤੇ ਇਹਨਾਂ ਦੇ ਜਿਹੜਾ ਕਿ ਟਰੱਕ ਡਰਾਈਵਰ ਜਿੱਥੇ ਵੀ ਭਰਾ ਸਾਨੂੰ ਬੁਲਾਉਣਗੇ, ਜਿੱਥੇ ਵੀ ਭਰਾ ਮੈਨੂੰ ਕੋਈ ਸੇਵਾ ਲਾਉਣਗੇ, ਅਸੀਂ ਟਰੱਕ ਡਰਾਈਵਰ ਭਰਾਵਾਂ ਦੇ ਨਾਲ ਆ। ਵੀਰੋ, ਜਿੱਥੇ ਵੀ ਤੁਸੀਂ ਹਾਕ ਮਾਰੋਗੇ, ਜਿੱਥੇ ਵੀ ਤੁਸੀਂ ਧਰਨੇ ਦੇ ਵਿੱਚ ਬਿਠਾਉਣਾ, ਮੇਰੀ ਅੱਜ ਵੀ ਸਲਾਹ ਵੀ ਮੈਂ ਧਰਨਾ ਮੈਨੂੰ ਲੱਗਦਾ ਅੱਜ ਬਰਨਾਲੇ ਲੱਗਿਆ ਹੋਇਆ ITI ਚੌਂਕ, ਮੈਂ ਬਿਮਾਰ ਆ ਚੱਲ ਰਿਹਾ ਥੋੜ੍ਹਾ ਜਿਹਾ, ਮੈਨੂੰ ਬੁਖਾਰ ਜਿਹਾ ਹੋ ਗਿਆ ਸੀਗਾ। ਅੱਜ ਵੀ ਅਸੀਂ ਟਰੱਕ ਡਰਾਈਵਰ ਭਰਾਵਾਂ ਦੇ ਅਸੀਂ ਬਰਨਾਲੇ ਧਰਨੇ ਦੇ ਵਿੱਚ ਬੈਠ ਕੇ ਆਵਾਂਗੇ, ਹਾਜ਼ਰੀ ਲਵਾ ਕੇ ਆਵਾਂਗੇ। ਤੇ ਇਸ ਕਰਕੇ ਆਪਾਂ ਸਾਰੇ ਹੀ ਟਰੱਕ ਡਰਾਈਵਰ ਭਰਾਵਾਂ ਦਾ ਸਾਥ ਦਈਏ ਇਸ ਕਰਕੇ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਟਰੱਕ ਡਰਾਈਵਰਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਚੱਲ ਸਕਦਾ। ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਨੋ ਫਾਰਮਰ ਨੋ ਫੂਡ, ਹੁਣ ਫਿਰ ਟਰੱਕ ਡਰਾਈਵਰਾਂ ਵੀ ਇਹ ਹਿਸਾਬ ਲਾ ਲਓ no truck driver no food, ਤੇ ਟਰੱਕ ਡਰਾਈਵਰ ਵੀ ਉਵੇਂ ਹੀ ਕਰਨਗੇ, ਕਿਉਂਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਚੀਜ਼ ਦੀ ਸਪਲਾਈ ਆ ਉਹ ਨਹੀਂ ਹੋਣੀ। ਤੇ ਜੇ ਟਰੱਕ ਡਰਾਈਵਰ ਆਪਾਂ ਭਰਾਵਾਂ ਦਾ ਸਾਥ ਨਾ ਦਿੱਤਾ, ਕਿਉਂਕਿ ਕਾਨੂੰਨ ਜਿਹੜਾ ਕਿ ਜੇ ਇਹ ਵੱਜ ਜਾਣਾ ਟਰੱਕ ਡਰਾਈਵਰ ਭਰਾ 7 ਸਾਲ ਦੀ ਜਿਹੜੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਇਸ ਕਰਕੇ ਸਾਨੂੰ ਸਾਰੇ ਟਰੱਕ ਡਰਾਈਵਰ ਭਰਾਵਾਂ ਨੇ ਖਾਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਵੀ ਕਹਿਣਾ, ਟਰੱਕ ਡਰਾਈਵਰ ਭਰਾਵਾਂ ਨੇ ਸਾਡਾ ਕਿਸਾਨੀ ਅੰਦੋਲਨ 'ਚ ਵੀ ਬਹੁਤ ਸਾਥ ਦਿੱਤਾ। ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਅਸੀਂ ਮੋਦੀ ਸਰਕਾਰ ਦੇ ਖਿਲਾਫ ਲੜਦੇ ਹਾਂ, ਸੈਂਟਰ ਗਵਰਨਮੈਂਟ ਬੈਠੀ ਕਾਨੂੰਨ ਬਣਾਉਂਦੀ ਹੈ, ਸਾਨੂੰ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਾਡੀਆਂ, ਸਾਨੂੰ ਸਾਰੀਆਂ ਨੂੰ ਸਮਰਥਨ ਟਰੱਕ ਡਰਾਈਵਰ ਭਰਾਵਾਂ ਦਾ ਦੇਣਾ ਚਾਹੀਦਾ। ਟਰੱਕ ਡਰਾਈਵਰ ਭਰਾਵਾਂ ਦਾ ਸਾਨੂੰ ਸਾਥ ਜਿਹੜਾ ਉਹਨਾਂ ਦੇ ਪੱਖ ਦੇ ਵਿੱਚ ਉਤਰਨਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ। ਤੇ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਟਰੱਕ ਡਰਾਈਵਰਾਂ ਦੇ ਭਰਾਵਾਂ ਦੇ ਸਮਰਥਨ ਦੇ ਵਿੱਚ ਆਓ। ਸਾਰੇ ਜਿੰਨੇ ਪੰਜਾਬ ਦੇ ਲੜਨ ਵਾਲੇ ਲੋਕ ਨੇਗੇ, ਬੇਸ਼ੱਕ ਇਹ ਪੂਰੇ ਭਾਰਤ ਦੇ ਵਿੱਚ ਕਾਨੂੰਨ ਲਾਗੂ ਹੋਇਆ, ਪਰ ਇਹ ਗੱਲ ਤੁਸੀਂ ਦਿਮਾਗ ਦੇ ਵਿੱਚ ਬਿਠਾ ਲਿਓ, ਇਹ ਜਿਹੜਾ ਪੰਜਾਬ ਤੇ ਹਰਿਆਣੇ ਦੇ, ਜੇ ਅਸੀਂ ਪੰਜਾਬ ਤੇ ਹਰਿਆਣੇ ਦੇ ਜਿਹੜੇ ਲੜਨ ਵਾਲੇ ਲੋਕਾਂ ਦੀ ਗੱਲ ਕਰੀਏ, ਇਹ ਕਾਨੂੰਨ ਸਿਰਫ ਦੋ ਸਟੇਟਾਂ ਕਰਕੇ ਹੀ ਜਿਹੜੇ ਲੜਨ ਵਾਲੇ ਲੋਕ ਨੇਗੇ, ਪੰਜਾਬ ਤੇ ਹਰਿਆਣੇ ਦੇ ਲੋਕ ਇਕੱਠੇ ਹੋ ਕੇ ਲੜਨਗੇ, ਉਹਨਾਂ ਕਰਕੇ ਜਿਹੜਾ ਇਹ ਕਾਨੂੰਨ ਵਾਪਸ ਮੁੜਨਾ। ਨਹੀਂ ਹੋਰਾਂ ਸਟੇਟਾਂ ਦੇ ਵਿੱਚ ਤੁਸੀਂ ਦੇਖਿਆ, ਹੋਰਾਂ ਸਟੇਟਾਂ ਨਾ ਇੰਨਾ ਧਰਨੇ ਲਾ ਸਕਦੇ ਨੇ, ਨਾ ਇੰਨਾ ਜਿਹੜਾ ਕਿ ਸੰਘਰਸ਼ ਲੜ ਸਕਦੀਆਂ ਨੇਗੀਆਂ। ਇਸ ਕਰਕੇ ਇਹ ਪੰਜਾਬ ਦੇ ਜਿੰਨੇ ਵੀ ਲੋਕ ਨੇਗੇ ਸਾਰੇ ਇਹ ਲੜਨ ਵਾਲੇ ਲੋਕ ਨੇਗੇ, ਇਹਨਾਂ ਦੇ ਸਿਰ ਕਰਕੇ ਹੀ ਜਿਹੜੇ ਕਾਨੂੰਨ ਇਹ ਜਿਹੜੇ ਵਾਪਸ ਹੋਣਗੇ, ਜਿਹੜੇ ਕਾਨੂੰਨ ਮੋਦੀ ਨੇ ਬਣਾਏ ਨੇ, ਅਮਿਤ ਸ਼ਾਹ ਨੇ ਜਿਹੜਾ ਐਲਾਨ ਕੀਤਾ, ਤੇ ਸਾਰੇ ਜਿਹੜੇ ਇਹਨਾਂ ਭਰਾਵਾਂ ਦੇ ਅਸੀਂ ਆਪਾਂ ਰਲ ਕੇ ਭਰਾਵਾਂ ਦੇ ਸਾਰੇ ਟਰੱਕ ਡਰਾਈਵਰਾਂ ਦੇ ਹੱਕ ਦੇ ਵਿੱਚ ਖੜੀਏ ਬਾਈ। ਤੇ ਸਾਰੀਆਂ ਮੇਰੀ ਕਿਸਾਨ ਜਥੇਬੰਦੀਆਂ ਨੂੰ ਦੁਬਾਰਾ ਫਿਰ ਬੇਨਤੀ ਆ, ਅਪੀਲ ਆ, ਸਾਡੀ ਸੈਂਟਰ ਸਰਕਾਰ ਦੇ ਨਾਲ ਸਾਡਾ ਪੇਚਾ ਪੈਂਦਾ ਹੀ ਆਇਆ, ਹੁਣ ਵੀ ਬੇਨਤੀ ਆ ਵੀ ਜਿਹੜਾ ਅਸੀਂ ਆ ਕੇ ਇੱਥੇ ਜਿਹੜਾ ਸਮਰਥਨ ਕਰੀਏ। ਆਹ ਦੇਖੋ ਬਾਈ ਕਿਵੇਂ ਲਾਈਨਾਂ ਲੱਗੀਆਂ ਪਈਆਂ ਨੇ ਪੰਪਾਂ ਦੇ, ਦੇਖ ਲਓ ਕਿਵੇਂ ਲਾਈਨਾਂ ਲੱਗੀਆਂ ਪਈਆਂ ਨੇ ਸਾਰੇ, ਤੁਹਾਨੂੰ ਦਿਖਾ ਦਾਂ ਮੈਂ। ਆਹ ਸਾਡੇ ਪਿੰਡ ਵਾਲਾ ਪੰਪ ਆ, ਮੇਰੀ ਪਾਲੇ ਨਾਲ ਗੱਲ ਹੋਈ ਸੀ ਸਾਡੇ ਪਿੰਡ।
ਹਾਂਜੀ
ਕਿੰਨੇ ਦਾ ਤੇਲ ਆ ਓਏ?
ਟਰੱਕ ਡਰਾਈਵਰ ਪੰਪ ਦਾ ਮਾਲਕ ਆ ਸਾਡੇ ਪਿੰਡ ਵਾਲਾ ਪਾਲਾ। ਟਰੱਕ ਡਰਾਈਵਰ ਭਰਾਵਾਂ ਦੇ ਹੱਕ 'ਚ ਕੀ ਕਹਿਣਾ ਚਾਹੁੰਦੇ ਹੋ ਬਈ? ਖੜਾ ਇੱਥੇ। ਹਾਂਜੀ, ਇਹ ਸਾਡੇ ਪੰਪ ਦਾ ਮਾਲਕ, ਦੱਸੋ ਜੀ। ਹਾਂਜੀ, ਫੋਨ ਕੱਟ ਯਾਰ ਇਹਨੂੰ, ਇੱਧਰ ਬੰਦਾ ਇੱਧਰ ਹਜ਼ਾਰਾਂ ਦੇਖੀ ਜਾਂਦਾ। ਤੇ ਇਹ ਸਾਡਾ ਜਿਹੜਾ ਪੰਪ ਵਾਲੇ ਨੇਗੇ। ਹੈਲੋ, ਪੰਪਾਂ ਦੇ
ਕਿੰਨੇ ਦਾ ਪਾਉਣਾ ਹੈ?
ਫੁੱਲ ਕਰ
ਫੁੱਲ ਹੜਤਾਲ ਕਰਤੀ ਬਈ।
ਹੜਤਾਲ ਹੋਈ ਹੈ, ਕੋਈ ਕਹੀ ਜਾਂਦੇ ਨੇ।
ਗੱਲ ਸੁਣ ਮੇਰੀ ਇੱਧਰ ਯਾਰ, ਪਹਿਲਾਂ ਫੋਨ ਕੱਟ, ਫੋਨ ਕੱਟ।
ਜਿਹੜਾ ਅਗਲਾ ਮਹੀਨਾ ਲੱਗ
ਤੂੰ ਟਰੱਕ ਡਰਾਈਵਰ ਭਰਾਵਾਂ ਦੇ ਕੀ ਕਹਿਣਾ ਚਾਹੁੰਦਾ? ਤੁਸੀਂ ਪੰਪ ਵਾਲੇ ਮਾਲਕ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਟਰੱਕ ਡਰਾਈਵਰਾਂ ਦੇ?
ਬਈ ਇਸ ਤਾਂ ਯਾਰ ਇਹ ਕਹਿਣਾ ਯਾਰ ਵੀ ਦੇਖ, ਇਹ ਕਹੋੜਾ ਕਰੋ, ਸਭ ਨੂੰ ਰੋਕਿਆ ਹੈ ਨਾ।
ਕਾਨੂੰਨ ਤੈਨੂੰ ਪਤਾ ਵੀ ਕੀ ਆਇਆ? ਤੈਨੂੰ ਕਾਨੂੰਨ ਤੇ ਨਹੀਂ ਪਤਾ, ਤੂੰ ਪੰਪ ਦਾ ਮਾਲਕ ਹੈ।
ਮੇਰੀ ਗੱਲ ਸੁਣ, ਕਾਨੂੰਨ ਦਾ ਪਤਾ ਹੈ ਬਾਈ ਬਣ ਕੇ
ਨਹੀਂ ਤੂੰ ਪੰਪ ਨਹੀਂ ਬੀਜੀ ਦਾ ਨਹੀਂ, ਤੂੰ ਦੱਸ, ਤੂੰ ਪੰਪ ਦਾ ਮਾਲਕ ਹੈ, ਕਿਹੜਾ ਕਾਨੂੰਨ ਲੱਗਾ?
ਜਿਹੜਾ ਕੀਤਾ ਯਾਰ ਵੀ ਸਜ਼ਾ ਕੱਟੀ 10 ਸਾਲ ਦੀ, ਠੀਕ ਹੈ ਨਾ?
ਹਾਂ ਹਾਂ
ਲੱਖ ਰੁਪਏ ਜੁਰਮਾਨਾ। ਵੀ ਜੇ ਕਿਸੇ ਨੇ ਲਿਆ ਕੇ ਛੜੀ ਨੂੰ ਟਰੱਕ ਥੱਲੇ ਵਾੜਤੀ, ਫਿਰ ਉਹ ਕੌਣ ਭਰੂਗਾ ਭਲਾ ਯਾਰ?
ਹਾਂ,
ਠੀਕ ਹੈ ਨਾ? ਆਪਾਂ ਇਹ ਕਹਿਣਾ ਸਭ ਨੂੰ ਯਾਰ, ਜਿਹੜਾ ਕਸੂਰ ਹੈ ਉਹਨੂੰ ਸਜ਼ਾ ਮਿਲੇ ਯਾਰ।
ਅੱਛਾ।
ਕੀ ਕਰੀਏ?
ਤੇ ਆਹ ਜਿਹੜੀਆਂ ਪੰਪ ਤੇ ਲਾਣਾ ਤੁਹਾਨੂੰ ਦਿਖਾਣਾ ਵੀ ਸਾਡੇ ਮੋਟਰਸਾਈਕਲਾਂ, ਗੱਡੀਆਂ ਸਾਰੀਆਂ, ਤੇ
ਇਹ 15 ਦਾ
ਆਹ ਤੁਹਾਨੂੰ ਦਿਖਾ ਦਈਏ।
ਹਾਂ
ਨਹੀਂ ਹੈ ਪੂਰੀ ਫੁੱਲ।
ਫੁੱਲ ਕਰਦੇ ਬਾਈ, ਸਾਡਾ ਤਾਂ ਜਾਣ ਆਉਣ ਵਾਲਾ ਰਹਿੰਦਾ ਸਾਡੇ ਤੇ।
ਕਹਿੰਦਾ ਆਪਣੇ ਤਾਂ ਜਿੱਥੇ ਬਹਿ ਜਾਣ ਕਹਿੰਦਾ ਹਿਲਦੇ ਨਹੀਂ ਫਿਰ।
ਤੇ ਅਸੀਂ
ਕਾਹ ਚ ਪਵਾ ਕੇ ਲੈ ਕੇ ਆਇਆ?
ਦਿਖਾ ਦਈਏ। ਵੈਸੇ ਇੱਕ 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 ਖੈਰ ਸੁੱਖਾ ਕਿ ਹੁਣ ਸੀਜ਼ਨ ਨਹੀਂ ਹੈਗਾ। ਜਿਹੜੀ ਸਭ ਤੋਂ ਵੱਡੀ ਗੱਲ ਕਰੀਏ ਵੀ ਸੀਜ਼ਨ ਦਾ ਥੋੜਾ ਜਿਹਾ ਹੁਣ ਆਫ ਸੀਜ਼ਨ ਚੱਲ ਰਿਹਾ। ਤੇ ਟਰੱਕ ਡਰਾਈਵਰ ਯੂਨੀਅਨ ਏਕਤਾ, ਸਾਡੇ ਸਾਰੇ ਭਰਾ ਜਿੰਦਾਬਾਦ। ਟਰੱਕ ਡਰਾਈਵਰ ਤੇ ਬਰਨਾਲੇ ਲੱਗਿਆ ਹੋਇਆ ਧਰਨਾ IT ਚੌਂਕ ਤੇ, ਹਰੇਕ ਜ਼ਿਲ੍ਹੇ 'ਚ ਹੀ ਆ।
ਹਰੇਕ ਜ਼ਿਲ੍ਹੇ 'ਚ ਹੀ ਆ ਬਾਈ।
ਬਰਨਾਲੇ ਪਹੁੰਚਦੇ ਆ। ਤੇ ਜਿੰਨੇ ਵੀ ਤੁਸੀਂ
ਇਹਨਾਂ ਨੇ ਤਾਂ ਐਲਾਨ ਕਰਤਾ ਵੀ ਜਿੱਥੇ ਹੈਗਾ।
ਹਾਂ ਪਰਚੀ ਪਰਚੀ
ਹਾਂ, ਪਰਚੀ ਭਰ ਦੇਊਂ ਤਾਂ ਹੈ ਨਹੀਂ ਪੈਸੇ।
ਉਹ ਤਾਂ ਪਿਆ ਸਾਡੇ ਕੋਲੇ। ਪੰਪ ਤੇ ਕਿੰਨੇ ਰੁਪਏ ਹੋਏ ਪਏ ਨੇ ਓਏ? ਤੁਹਾਡੇ ਪੰਪ ਦਾ ਕਿੰਨਾ ਧਾਰ ਹੋ ਗਿਆ ਡੀਜ਼ਲ ਦਾ?
ਫਿਰ ਦੱਸਾਂਗੇ ਜੇ ਕੋਈ ਹਿਸਾਬ ਬਾਈ ਬਣ ਕੇ ਯਾਰ।
ਇਹਦਾ ਬਾਈ ਐਲਾਨ ਕਰਨਗੇ ਹੁਣ, ਕਹਿੰਦੇ ਜਿੱਥੇ ਟਰੱਕ ਖੜੇ ਆ ਨਾ ਤੁਹਾਡੇ ਹਨਾ,
ਉਹ ਡੀਜ਼ਲ ਬੰਦ ਕਰਤਾ,
ਹਾਂ,
ਉੱਥੇ ਹੀ ਬੰਦ ਕਰ ਦੋ ਕਹਿੰਦੇ, ਉੱਥੇ ਹੀ ਬੰਦ ਕਰ ਦੋ ਕਹਿੰਦੇ।
ਟੈਂਕੀ ਭਰਾ ਲਓ, ਜਾਈ ਤਾਂ ਜਾਂਦੇ ਹੋ।
ਇਹ ਵੀ ਜਿਹੜੀ ਵੱਡੀ ਗੱਲ ਕਹੀ ਆ ਵੀ ਹੁਣ ਜਿਵੇਂ ਟਰੱਕ ਇੱਥੇ ਖੜ ਕੇ ਜਿੱਥੇ ਖੜੇ ਨੇ ਉੱਥੇ ਟਰੱਕ ਬੰਦ ਕਰ ਦਿਓ। ਇਹ ਵੀ ਬਹੁਤ ਵਧੀਆ ਇਹਨਾਂ ਦੀ ਗੱਲ ਆ ਭਰਾਵਾਂ ਦੀ। ਟਰੱਕ ਡਰਾਈਵਰ ਮਹਿਕਮਾ ਜਿੰਦਾਬਾਦ
ਉਧਰ ਹਿਮਾਚਲ 'ਚ ਬਹੁਤ ਬੁਰੇ ਹਾਲ ਆ ਬਾਈ, ਹਿਮਾਚਲ 'ਚ ਬਹੁਤ ਬੁਰੇ ਹਾਲ ਹੋਊ।
ਹੈ।
ਤਾਂ ਵੀਡੀਓ ਦੇਖੀ ਸਵੇਰੇ ਇੱਕ, ਉਹਨਾਂ ਨੇ ਉੱਥੇ ਕਰਤੇ ਬੰਦ, ਉੱਥੇ ਜਾਮ ਲੱਗ ਗਿਆ ਹਿਮਾਚਲ 'ਚ।
ਹਾਂ।